ਜੀ ਸਰ ਪੰਜਾਬ ਸਰਕਾਰ ਵੱਲੋਂ ਮਾੜੇ ਅਸਰਾਂ ਖਰਾਬ ਚਲਾਈ ਮਹਿਮ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੀ ਸੁਪਰਵਾਈਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਬਰ ਦੀ ਇਤਰਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਾਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਉੱਤਰ ਜਸਪਾਲ ਸਿੰਘ ਵਾਸੀ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 315 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰਾਮਦ ਹੋਇਆ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 171/25 ਆਰਮ ਜੈਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਨ ਵੀ ਲਵਾਵਾਂਗੇ ਤੇ ਇਹਨਾਂ ਦੇ ਕੁੱਝ ਕਸ ਕਰਾਂਗੇ ਸਰ ਇਹਨਾਂ ਦੇ ਕੋਈ ਹੋਰ ਹੀ ਮਾਮਲੇ ਦਰਜ ਨੇ ਹਾਂਜੀ ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ 5 ਮੁਕਾਦਮੇ ਪਹਿਲਾਂ ਦਰਜ ਨੇ ਅ ਮੁਕਾਦਮਾ ਨੰਬਰ 165 119 ਤੇ 165 ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰਾਉਂ ਹੈ ਤੇ ਇੱਕ ਮੁਕਾਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲੇ ਆ ਤੇ ਮੁਕਾਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਦਮਾ ਨੰਬਰ 108 ਥਾਣਾ ਬਦਨੀਗਲਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈਗਾ ਆਪਣੇ ਸਿਟੀ ਜਗਰਾਉਂ ਇਹਨਾਂ ਦੇ ਖਿਲਾਫ ਦਰਜ ਜੀ ਸਰ ਪੰਜਾਬ ਸਰਕਾਰ ਵੱਲੋਂ ਮਾੜੀਆਂ ਅਸਰਾਂ ਖਿਲਾਫ ਚਲਾਈ ਮਿਹਨ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੀਤ ਗਾਂਧੀ ਜੀ ਦੇ ਸੁਪਰਵੀਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਵਰ ਦੀ ਇਤਰਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੀਲਪੁਰ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 315 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰામਦ ਹੋਇਆ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 171/25 ਆਰਮ ਜੈਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਵਾਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਸਰ ਇਹਨਾਂ ਦੇ ਕੋਈ ਹੋਰ ਮਾਮਲੇ ਦਰਜ ਹੈ ਅणि ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ ਪੰਜ ਮੁਕਾਦਮੇ ਪਹਿਲਾਂ ਦਰਜ ਨੇ ਅ ਮੁਕਾਦਮਾ ਨੰਬਰ 165 119 ਤੇ 165 ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰਾਉਂ ਹੈ ਤੇ ਇੱਕ ਮੁਕਾਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲੇ ਆ ਤੇ ਮੁਕਾਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਦਮਾ ਨੰਬਰ 108 ਥਾਣਾ ਬਦਨੀਕਲਾਂ ਦਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈਗਾ ਆਪਣੇ ਸਿਟੀ ਜਗਰਾਉਂ ਇਹਨਾਂ ਦੇ ਖਿਲਾਫ ਦਰਜ ਜੀ ਸਰ ਪੰਜਾਬ ਸਰਕਾਰ ਵੱਲੋਂ ਮਾੜੇ ਅਸਰਾਂ ਖਤਰਾ ਖਤਾਈ ਮਹਿਮ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਇਸ ਅੰਦਰ ਦੇ ਸੰਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੇ ਸੁਪਰਵੀਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਬਰ ਦੀ ਇਤਰਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੀਲਪੁਰ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 315 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰੰਬਦ ਹੋਇਆ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕਾਦਮਾ ਨੰਬਰ 171/25 ਆਰਮ ਜੈਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਵਾਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਸਰ ਇਹਨਾਂ ਦੇ ਕੋਈ ਹੋਰ ਹੀ ਮਾਮਲੇ ਦਰਜ ਨੇ ਹਾਂ ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ ਪੰਜ ਮੁਕਾਦਮੇ ਪਹਿਲਾਂ ਦਰਜ ਨੇ ਮਕਾਦਮਾ ਨੰਬਰ 165 119 ਤੇ 165 ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰਾਉਂ ਹੈ ਤੇ ਇੱਕ ਮਕਾਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲੇ ਆ ਤੇ ਮਕਾਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਾਦਮਾ ਨੰਬਰ 108 ਥਾਣਾ ਬਦਨੀਗਲਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈਗਾ ਆਪਣੇ ਸਿਟੀ ਜਗਰਾਉਂ ਇਹ ਇਹਨਾਂ ਦੇ ਖਿਲਾਫ ਦਰਜ ਹੈ